ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਅੱਜ ਵਾਲੀ ਜੋ ਵੀਡੀਓ ਹੈ ਵੀਰੇ, ਅੱਜ ਆਪਾਂ ਬਰੀਕੀ ਦੇ ਵਿੱਚ ਤੁਹਾਨੂੰ ਬਾਡੀ ਦੀ, ਫਰੋਕ ਦੀ ਬਾਡੀ ਦੀ ਕਟਿੰਗ ਸਮਝਾਉਣ ਲੱਗੇ ਹਾਂ, ਠੀਕ ਹੈ ਜੀ। ਜੇ ਆਪਾਂ ਫਰੋਕ ਦੇ ਵਿੱਚ ਵਲ ਪਾਉਣੇ ਆ ਉਸ ਬਾਡੀ ਦੀ, ਠੀਕ ਹੈ ਜੀ। ਅੰਬਰੇਲਾ ਫਰੋਕ ਦੀ ਫੁੱਲ ਆਪਾਂ ਵੀਡੀਓ ਤੁਹਾਨੂੰ ਦੇ ਚੁੱਕੇ ਹਾਂ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਤੁਹਾਨੂੰ ਆਪਾਂ ਫਰੋਕ ਦੀ ਬਾਡੀ ਦੀ ਕਟਿੰਗ ਦੱਸਾਂਗੇ, ਠੀਕ ਹੈ ਜੀ। ਹਾਂਜੀ, ਆਜੋ ਜੀ। ਆ ਦੇਖੋ ਜੀ, ਇਸ ਤਰ੍ਹਾਂ ਦਾ ਸਟਾਫ ਆ, ਇਹ ਸਿਲਕ ਦੇ ਵਿੱਚ ਕੱਪੜਾ ਗਾ, ਠੀਕ ਹੈ ਜੀ। ਬਲੈਕ ਕਲਰ ਆ, ਪਿੰਕ ਕਲਰ ਦੇ ਫਲਾਵਰਸ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਪਿੰਕ ਕਲਰ ਦੇ ਫਲਾਵਰ ਜੀ। ਪੁੱਠ ਸਿੱਧ ਵੀਰੇ ਕੱਪੜੇ ਦੀ ਚੈੱਕ ਕਰ ਲਿਆ ਕਰੋ ਤੇ ਇੱਕ ਡਿਜ਼ਾਈਨਿੰਗ ਚੈੱਕ ਕਰ ਲਿਆ ਕਰੋ। ਕਈ ਵਾਰ ਡਿਜ਼ਾਈਨਿੰਗ ਇਸ ਤਰ੍ਹਾਂ ਦੀ ਹੁੰਦੀ ਹੈਗੀ ਤੇ ਫਲਾਵਰਸ ਦੇ ਮੂੰਹ ਉੱਪਰ ਵੱਲ ਨੂੰ ਖੁੱਲਦੇ ਆ, ਤਾਂ ਉਸ ਤਰ੍ਹਾਂ ਕਟਿੰਗ ਕੀਤੀ ਜਾਂਦੀ ਹੈ, ਠੀਕ ਹੈ ਜੀ। ਉਸ ਚੀਜ਼ ਦਾ ਧਿਆਨ ਰੱਖ ਲਿਆ ਕਰੋ। ਹੁਣ ਇਸ ਦੇ ਵਿੱਚ ਕੋਈ ਵੀ ਚੱਕਰ ਨਹੀਂ, ਫਲਾਵਰਸ ਉੱਪਰ ਵੀ ਜਾ ਰਹੇ ਆ, ਨੀਚੇ ਵੀ ਆ ਰਹੇ ਆ, ਠੀਕ ਹੈ ਜੀ। ਇਹ ਗੱਲ ਕੱਲੀ ਆਪਾਂ ਕਮੀਜ਼ ਦੇ ਵਿੱਚ ਹੀ ਨਹੀਂ ਚੈੱਕ ਕਰਨੀ ਹੁੰਦੀ ਕਿ ਵੀ ਫਲਾਵਰਸ ਦਾ ਚੱਕਰ ਹੁੰਦਾਗਾ ਵੀ ਕਮੀਜ਼ ਚੈੱਕ ਕਰ ਲਓ, ਨਹੀਂ ਤਾਂ ਨਹੀਂਗਾ। ਫਰੋਕ ਦੇ ਵਿੱਚ ਵੀ ਵੀਰੇ ਇਹ ਉਸ ਤੋਂ ਵੀ ਵੱਧ ਆਊਟ ਲੱਗੂਗਾ, ਕਮੀਜ਼ ਨਾਲੋਂ ਵੀ ਵੱਧ ਆਊਟ ਫਰੋਕ ਦੇ ਵਿੱਚ ਲੱਗਣਗੇ ਜੇ ਆਪਾਂ ਉਲਟ ਪਲਟ ਇਹਦੀ ਸਟਿਚਿੰਗ ਕਰ ਦੇਵਾਂਗੇ ਤਾਂ, ਠੀਕ ਹੈ ਜੀ। ਹਾਂਜੀ, ਹੁਣ ਤੁਸੀਂ ਬਾਡੀ ਤੇ ਆ ਜਾਓ। ਆਪਾਂ ਇਹਨਾਂ ਦੀ ਬਾਡੀ ਕਟਿੰਗ ਕਟਿੰਗ ਕਰਨੀ ਹੈ, ਇਹਨਾਂ ਦਾ ਨਾਪ ਸੁਣ ਲਿਓ। ਇਹਨਾਂ ਦੀ ਜਿਹੜੀ ਫਰਾਕ ਆ ਗਈ ਜੀ, ਉਹ ਹੈਗੀ ਆ ਚੁਤਾਲੀ ਇੰਚ ਤਿਆਰ ਆ, ਠੀਕ ਹੈ। ਤੇ ਚੁਤਾਲੀ ਇੰਚ ਦੇ ਵਿੱਚੋਂ ਸਾਢੇ ਤੇਰਾਂ ਇੰਚ ਦੀ ਇਹਨਾਂ ਦੀ ਬਾਡੀ ਤਿਆਰ ਆ, ਠੀਕ ਹੈ ਜੀ। ਬਾਡੀ ਦੀ ਲਾਸਟ ਜਿਹੜੀ ਲੈਂਥ ਹੁੰਦੀ ਆ ਉਹ ਪੰਦਰਾਂ ਇੰਚ, ਚੌਦਾਂ ਇੰਚ ਹੁੰਦੀ ਆ ਜੀ। ਤੇ ਆਪਾਂ ਇਹਦੀ ਜਿਹੜੀ ਕਟਿੰਗ ਆ ਪੰਦਰਾਂ ਦੀ ਕਰਾਂਗੇ, ਡੇਢ ਇੰਚ ਇਹਨਾਂ ਦੇ ਸੀਨਾਂ ਦੇ ਵਿੱਚ ਆ ਜਾਊਗਾ। ਨੀਚੇ ਆਪਾਂ ਜਦੋਂ ਵਲ ਪਾ ਕੇ ਸੀਨ ਦੇਵਾਂਗੇ ਉਹਦੇ 'ਚ ਆਊਗਾ, ਉੱਪਰ ਜਦੋਂ ਆਪਾਂ ਕੰਧੇ ਦੀ ਸੀਨ ਦੇਵਾਂਗੇ ਅੱਧੀ ਇੰਚੀ ਪੌਣੀ ਇੰਚੀ ਵਾਂਗੂ ਉਹਦੇ ਵਿੱਚ ਆ ਜਾਂਦਾ, ਠੀਕ ਹੈ ਜੀ। ਤੇ ਹੁਣ ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਸਮਝ ਲਿਓ ਇਹਨੂੰ, ਠੀਕ ਹੈ ਜੀ। ਤੇ ਬਾਡੀ ਲਾਸਟ ਵੀਰੇ ਪੰਦਰਾਂ, ਪੰਦਰਾਂ ਲਾਸਟ ਹੈ। ਜੇ ਪੰਦਰਾਂ ਤੋਂ ਵੱਧ ਤੁਸੀਂ ਬਾਡੀ ਪਾਓਗੇ ਤਾਂ ਉਹ ਤੁਹਾਡੇ ਸੈੱਟ ਨਹੀਂ ਰਹੂਗੀ, ਨਾ ਹੀ ਉਹਦੀ ਫਿਟਿੰਗ ਪਰਫੈਕਟ ਆਵੇ ਜੀ ਤੇ ਨਾ ਹੀ ਉਹ ਪਾਉਣ ਦੇ ਵਿੱਚ ਠੀਕ ਲੱਗੂਗੀ, ਠੀਕ ਹੈ ਜੀ। ਹੁਣ ਆ ਦੇਖੋ, ਇਸ ਤਰ੍ਹਾਂ ਘੇਰ ਲੋਟ ਆਪਣੇ ਕੋਲ ਕੱਪੜਾ ਜੀ, ਇਹਨੂੰ ਫੋਰ ਫੋਲਡਿੰਗ ਕਰ ਲੈਣਾ ਇਸ ਲੋਟ, ਠੀਕ ਹੈ ਜੀ। ਫੋਰ ਫੋਲਡਿੰਗ ਕਰਨ ਤੋਂ ਇੱਕ ਵੀਰੇ ਕੰਨੀ ਜ਼ਰੂਰ ਉਤਾਰ ਦਿਆ ਕਰੋ, ਠੀਕ ਹੈ ਜੀ। ਕੰਨੀ ਕਿਤੇ ਵੀ ਵਰਤਣੀ ਨਹੀਂ। ਇਹ ਸਾਢੇ ਤੇਰਾਂ ਇੰਚ ਆਪਣੇ ਕੋਲ ਬਾਡੀ ਤਿਆਰ ਰਹਿ ਜੂਗੀ। ਤੇ ਹੁਣ ਆਪਾਂ ਇਹਦੀ ਕਟਿੰਗ ਕਰਨੀ ਹੈ ਜਿਹੜੀ ਉਹ ਪੰਦਰਾਂ ਤੇ ਕਰਨੀ ਹੈ, ਕਿਉਂਕਿ ਪੌਣੀ ਇੰਚੀ ਵਲਾਂ 'ਚ ਆ ਜਾਣਾ, ਪੌਣੀ ਇੰਚੀ ਉੱਪਰ ਕੰਧੇ ਦੀ ਸਿਲਾਈ ਲਾਵਾਂਗੇ ਉਹਦੇ 'ਚ ਆ ਜਾਣਾ, ਠੀਕ ਹੈ। ਇਸ ਤਰ੍ਹਾਂ ਪੰਦਰਾਂ ਇੰਚ ਦੀ ਮਾਰਕਿੰਗ ਕਰ ਲਈ। ਹੁਣ ਇਹਦੀ ਕਟਿੰਗ ਕਰ ਲਓ, ਕੱਪੜਾ ਉਤਾਰ ਲਓ ਪੱਲੇ ਨਾਲੋਂ, ਠੀਕ ਹੈ ਜੀ। ਇਸ ਤਰ੍ਹਾਂ ਓਕੇ ਜੀ। ਹੁਣ ਇਹ ਉਤਾਰਨ ਤੋਂ ਬਾਅਦ ਹੁਣ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਦੀ ਕੰਨੀ ਉਤਾਰ ਦਿੰਨੇ ਆਪਾਂ ਇਸ ਤਰ੍ਹਾਂ, ਜੋ ਕੰਨੀ ਆ ਨਾ ਉਹ ਉਤਾਰ ਦਿਓ, ਮੈਂ ਤਾਂ ਹਰੇਕ ਕੱਪੜੇ ਦੇ ਵਿੱਚ ਵੀਰੇ ਕੰਨੀ ਉਤਾਰਦੀ ਹਾਂ, ਕੰਨੀ ਤੇ ਸੀਨ ਲੱਗੀ ਵੀ ਕੇਰਾ ਤਾਂ ਬਹੁਤ ਸੋਹਣੀ ਸੀਨ ਲੱਗ ਜਾਂਦੀ ਆ, ਬਾਅਦ ਚੋਂ ਖਿੱਚ ਬਣ ਜਾਂਦੀ ਹੈ ਜੀ, ਉਹ ਲੋਟ ਨਹੀਂ ਆਉਂਦੀ। ਹੁਣ ਇਹਦੀ ਉਲਟ ਸਾਈਡ ਕਰ ਲਿਓ ਤੁਸੀਂ ਕੱਪੜੇ ਦੀ ਇਸ ਤਰ੍ਹਾਂ। ਸਟੱਫ ਬਹੁਤ ਸੋਹਣਾ ਜੀ। ਸਿਲਕ ਦੇ ਵਿੱਚ ਵੀ ਨਾ ਇੱਕ ਸਿਲਕ ਹੁੰਦੀ ਆ ਵੀ ਇੱਦਾਂ ਸਿੱਜਣੀ ਜੀ ਸਿਲਕ ਹੁੰਦੀ ਆ ਹਨਾ, ਤੇ ਚਰਖੀ ਵਾਲੀ ਬਣ ਜਾਂਦੀ ਆ, ਉਸ ਤਰ੍ਹਾਂ ਦੀ ਨਹੀਂ ਗੀ। ਬਹੁਤ ਵਧੀਆ ਸਿਲਕ ਦਾ ਕੱਪੜਾ ਗਾ, ਬ੍ਰਾਂਡ ਦਾ ਕੱਪੜਾ ਲੱਗ ਰਿਹਾ ਮੈਨੂੰ ਇਹ। ਠੀਕ ਹੈ ਜੀ, ਇਸ ਤਰ੍ਹਾਂ ਆ ਲਓ। ਕੋਈ ਵੀ ਕੋਈ ਵੀ ਕੱਪੜਾ ਨਾ ਬ੍ਰਾਂਡ ਜਾਂ ਕੰਪਨੀ ਦਾ ਹੋਊਗਾ, ਉਹ ਕੱਪੜੇ ਦਾ ਆਪਾਂ ਨੂੰ ਅਲੱਗ ਹੀ ਪਤਾ ਲੱਗੂਗਾ, ਕੱਪੜੇ ਦੀ ਚਮਕ ਔਰ ਕੱਪੜੇ ਕਟਿੰਗ ਵੇਲੇ ਬਿਲਕੁਲ ਪਤਾ ਲੱਗਦਾ ਵੀ ਸੌਫਟ ਆ ਕੱਪੜਾ। ਠੀਕ ਹੈ ਜੀ, ਉਹ ਤਾਂ ਆਪਾਂ ਨੂੰ ਕਟਿੰਗ ਤੋਂ ਪਹਿਲਾਂ ਹੱਥ ਲਾਏ ਤੋਂ ਹੀ ਪਤਾ ਲੱਗ ਜਾਂਦਾ ਵੀ ਕੱਪੜਾ ਕਿੱਦਾਂ ਦਾ ਹਨਾ। ਹਾਂਜੀ, ਹੁਣ ਇਹਨਾਂ ਦਾ ਤੀਰਾ ਜੀ ਬਾਰਾਂ ਇੰਚ ਆ। ਆ ਜਿਹੜੇ ਚਾਰੇ ਪਾਸੇ ਬੰਦ ਆ, ਠੀਕ ਆ, ਉਧਰਲੇ ਪਾਸੇ ਇੰਚੀ ਟੇਪ ਰੱਖਾਂਗੇ ਇਸ ਤਰ੍ਹਾਂ। ਇੱਥੇ ਬਾਰਾਂ ਤੇ ਮਾਰਕਿੰਗ ਕਰਨੀ ਆ, ਬਾਰਾਂ ਦਾ ਅੱਧ ਛੇ ਹੋ ਗਿਆ, ਛੇ ਆ ਤੀਰਾ। ਠੀਕ ਹੈ, ਇੱਥੇ ਤੀਰੇ ਦੀ ਛੇ ਤੇ ਮਾਰਕਿੰਗ ਕਰ ਲਿਓ। ਲਾਈਟ ਆ ਰਿਹਾ, ਮੈਂ ਤੁਸੀਂ ਡਾਰਕ ਮਾਰਕਿੰਗ ਲੈ ਲੈਣੀ ਆ ਇਸ ਤਰ੍ਹਾਂ, ਆ ਦਿਖ ਰਿਹਾ ਨਾ? ਠੀਕ ਹੈ ਜੀ, ਇਹ ਛੇ ਆ, ਛੇ ਤੇ ਕਰ ਲਿਆ। ਹੁਣ ਇਹਨਾਂ ਦੀ ਲੈਂਥ ਆ ਗਈ ਜਿਹੜੀ ਇਸ ਤਰ੍ਹਾਂ ਮੋਢੇ ਦੀ ਸੱਤ ਇੰਚ ਆ ਇਸ ਤਰ੍ਹਾਂ। ਠੀਕ ਹੈ, ਤੇ ਇੱਥੋਂ ਛੇ ਆ, ਇੱਥੋਂ ਸਾਢੇ ਪੰਜ ਪਾਇਓ ਇਸ ਤਰ੍ਹਾਂ, ਸਾਢੇ ਪੰਜ। ਠੀਕ ਹੈ, ਇਸ ਤਰ੍ਹਾਂ। ਹੁਣ ਇਹ ਸਾਢੇ ਛੇ ਤੇ ਸਾਢੇ ਪੰਜ ਨੂੰ ਇਸ ਤਰ੍ਹਾਂ ਮਿਲਾ ਦਿਓ, ਛੇ ਔਰ ਸਾਢੇ ਪੰਜ ਨੂੰ ਇਸ ਤਰ੍ਹਾਂ ਮਿਲਾ ਦਿਓ। ਓਕੇ, ਠੀਕ ਹੈ, ਤਿਰਸਮੀ ਜਾ ਰਹੀ ਹੈ, ਤੁਹਾਨੂੰ ਦੇਖ ਰਹੇ ਹੋ ਵੀਡੀਓ ਦੇ ਵਿੱਚ। ਇਸ ਤਰ੍ਹਾਂ ਬਾਕਸ ਬਣਾ ਲਿਓ ਡੇਢ ਇੰਚ, ਕਿਉਂਕਿ ਵੀਰੇ ਇਹਨਾਂ ਦੀ ਜਿਹੜੀ ਛਾਤੀ ਆ ਸਤਾਰਾਂ ਇੰਚ ਆ, ਇੱਥੇ ਡੇਢ ਇੰਚ ਦੀ ਕਾਟ ਪਊਗੀ ਸਤਾਰਾਂ 'ਚ, ਸਵਾ ਕੇ ਸਵਾ ਦੇ ਵੀ ਚੱਲ ਜੂਗੀ। ਸਾਹਮਣਾ ਤੇਰਾਂ ਇਹਨਾਂ ਦਾ, ਤੁਹਾਨੂੰ ਮੈਂ ਸਾਹਮਣਾ ਵੀ ਦਿਖਾ ਦੂੰਗੀ, ਕਾਟ ਪਾ ਕੇ ਦਿਖਾਉਂਗੀ, ਪਰ ਵੀ ਪਰਫੈਕਟ ਸਾਹਮਣਾ ਆਊਗਾ ਇਹਨਾਂ ਦਾ। ਪਊਗੀ ਡੇਢ ਇੰਚ ਦੀ ਕਾਟ। ਠੀਕ ਹੈ, ਬੈਕ ਦੀ ਸਵਾ ਦੋ, ਢਾਈ, ਢਾਈ ਦੀ ਪੈ ਜੂਗੀ। ਠੀਕ ਹੈ ਜੀ, ਹੁਣ ਆ ਜਾਓ ਇਹਨਾਂ ਦੇ ਗਲੇ ਤੇ। ਗਲਾ ਇਹਨਾਂ ਦਾ ਪੰਜ ਇੰਚ ਆ, ਗਲੇ ਦੀ ਚੜਾਈ ਆ ਜਿਹੜੀ ਪੰਜ ਆ, ਢਾਈ ਤੇ ਹੋਊਗੀ, ਸਵਾ ਦੋ ਤੇ ਮਾਰਕਿੰਗ ਕਰ ਲਿਓ। ਠੀਕ ਹੈ, ਢਾਈ ਤੇ ਗਲਾ ਤਿਆਰ ਹੋ ਜਾਊਗਾ, ਕਿਉਂਕਿ ਸੀਨ ਆਪਾਂ ਲਾਵਾਂਗੇ ਨਾ ਜਦੋਂ ਉਦੋਂ। ਹੁਣ ਅੱਧੀ ਇੰਚੀ ਦੀ ਇੱਥੋਂ ਕਾਟ ਪਾਣੀ ਆ ਤੀਰੇ ਦੀ।
ਠੀਕ ਹੈ ਜੀ, ਇਸ ਤਰ੍ਹਾਂ ਪਾ ਲਿਓ। ਦੇਖੋ ਜੀ, ਇਸ ਤਰ੍ਹਾਂ, ਠੀਕ ਹੈ। ਇਹ ਡੇਢ ਅੱਧੀ ਇੰਚ ਦੀ ਇਸ ਤਰ੍ਹਾਂ ਪਾਣੀ ਹੁੰਦੀ ਹੈ ਕਾਟ। ਤੇ ਆ ਲਓ ਜੀ, ਹੁਣ ਤੁਸੀਂ ਆ ਜਾਓ ਇਹਨਾਂ ਦੇ ਪਲੇਟਾਂ ਤੇ। ਪਲੇਟ ਇਹਨਾਂ ਦੇ ਹੈਗੇ ਵੀਰੇ ਸਾਢੇ ਦਸ ਤੇ ਤਿਆਰ ਆ, ਸਾਢੇ ਗਿਆਰਾਂ ਤੇ ਮਾਰਕਿੰਗ ਕਰਿਓ, ਗਿਆਰਾਂ ਤੇ ਕਰ ਲਓ, ਠੀਕ ਹੈ, ਸਾਢੇ ਦਸ ਤੇ ਤਿਆਰ ਆ। ਤੇ ਹੁਣ ਇੱਥੇ ਜਿਹੜੀ ਚੜਾਈ ਪਾਉਣੀ ਆ ਪਲੇਟ ਦੀ, ਇੱਥੇ ਤਿੰਨ ਪਾਉਣੀ ਆ, ਇਸ ਤਰ੍ਹਾਂ ਮਿਲਾ ਦਿਓ। ਆ ਲਓ ਜੀ, ਤਿੰਨ ਹੀ ਆ, ਪਰਫੈਕਟ ਆ, ਨੀਚੋਂ ਵੀ ਦੇਖ ਲਓ ਲੈ, ਠੀਕ ਹੈ ਜੀ। ਹੁਣ ਤਿੰਨ ਤੇ ਉਹ ਹੋ ਗਿਆ ਤੇ ਹੁਣ ਇਹਦੇ ਟੇਢੇ ਪਲੇਟ ਵੀ ਪੈਣੇ ਆ, ਠੀਕ ਹੈ ਜੀ। ਫਿਟਿੰਗ ਤਾਂ ਫੇਰ ਹੀ ਆਉਂਦੀ ਹੈ, ਟੇਢੇ ਪਲੇਟਾਂ ਤੋਂ ਬਿਨਾਂ ਫਿਟਿੰਗ ਨਹੀਂ ਆਊਗੀ। ਸਵਾ ਦੋ ਤੇ ਇੱਥੇ ਮਾਰਕਿੰਗ ਕਰ ਲਿਓ। ਇਹਨਾਂ ਦਾ ਜਿਹੜਾ ਨਾਪ ਆ ਨਾ ਸਤਾਰਾਂ ਇੰਚ ਆ ਛਾਤੀ ਤੋਂ ਤੇ ਕਮਰ ਚੌਦਾਂ ਗੀ, ਉਸ ਹਿਸਾਬ ਨਾਲ ਪਲੇਟ ਪੈਣਗੇ, ਠੀਕ ਹੈ, ਇਸ ਤਰ੍ਹਾਂ। ਆ ਲਓ ਜੀ, ਇੱਥੋਂ ਛੇ ਤੇ ਆ, ਤੁਹਾਨੂੰ ਮੈਂ ਇੰਚੀ ਟੇਪ ਲਾ ਕੇ ਵੀ ਦਿਖਾ ਦੂੰ ਬਾਅਦ ਚ। ਆ ਲਓ, ਠੀਕ ਹੈ, ਆ ਦੇਖੋ ਸਾਢੇ ਛੇ ਤੇ ਆ, ਆ ਸੱਤ ਤੇ ਹੋਊਗਾ, ਸੱਤ ਤੇ ਆ ਨਾ, ਠੀਕ ਹੈ, ਇਸ ਤਰ੍ਹਾਂ ਇਹ ਹੋ ਗਿਆ। ਇਹ ਹੋਣ ਤੋਂ ਬਾਅਦ ਹੁਣ ਤੁਸੀਂ ਵੀਰੇ ਆ ਜਾਓ ਇਹਨਾਂ ਦੇ ਛਾਤੀ ਤੇ। ਛਾਤੀ ਇਹਨਾਂ ਦੇ ਸਤਾਰਾਂ ਇੰਚ ਤਿਆਰ ਆ, ਠੀਕ ਹੈ ਜੀ। ਅੱਠ ਅੱਠ ਸੋਲਾਂ, ਸਾਢੇ ਅੱਠ ਸਤਾਰਾਂ ਤੇ ਆਪਾਂ ਅੱਧਾ ਇੰਚ ਪਲੇਟਾਂ ਦਾ ਰੱਖਾਂ, ਇੰਚ ਪਲੇਟਾਂ ਦਾ ਰੱਖਾਂਗੇ ਨੌ ਤੇ ਮਾਰਕਿੰਗ ਹੋਊਗੀ, ਠੀਕ ਹੈ ਜੀ। ਇਸ ਤਰ੍ਹਾਂ ਛਾਤੀ ਦੀ ਹੋ ਗਈ। ਇਹ ਕਮਰ ਦੀ ਆ ਗਈ। ਕਮਰ ਇਹਨਾਂ ਦੇ ਇੱਥੋਂ ਹੈਗੇ ਆ ਚੌਦਾਂ, ਸੱਤ ਸੱਤ ਚੌਦਾਂ, ਪਲੇਟਾਂ ਦਾ ਮਾਰਜਨ। ਕਿਤੇ ਇੱਥੇ ਆਪਾਂ ਕਾਟ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਪਊਗੀ, ਠੀਕ ਹੈ, ਇਸ ਤਰ੍ਹਾਂ ਆਹ ਕਮਰ ਹੋ ਗਈ ਇਹਨਾਂ ਦੀ। ਕਮਰ ਔਰ ਛਾਤੀ ਦੀ ਮਾਰਕਿੰਗ ਇਸ ਤਰ੍ਹਾਂ ਮਿਲਾ ਦਿਓ, ਠੀਕ ਹੈ। ਹੁਣ ਇੱਥੇ ਕਾਟ ਦੇਖੀਏ ਕਿਹੜੇ ਹਿਸਾਬ ਨਾਲ ਪਾਉਣੀ ਹੈ ਤੁਸੀਂ। ਥੱਲੇ ਬਾਡੀ ਜੜਨ ਵੇਲੇ ਨਾ, ਬਾਡੀ ਦੇ ਨਾਲ ਜਦੋਂ ਆਪਾਂ ਪੱਲੇ ਜੜਦੇ ਹਾਂ ਸੌਖੇ ਰਹਿਣਗੇ, ਇਸ ਤਰ੍ਹਾਂ ਪਾ ਦਿਓ, ਇਸ ਤਰ੍ਹਾਂ ਕਟਿੰਗ 'ਚ ਦਿਖੂਗੀ ਤੁਹਾਨੂੰ, ਠੀਕ ਹੈ। ਕੱਪੜਾ ਫਲਾਵਟ ਜੀ ਦੇ ਵਿੱਚ ਆ। ਲਓ ਜੀ, ਦੇਖੋ ਇਸ ਤਰ੍ਹਾਂ ਕੈਂਚੀ ਚੱਕਿਓ, ਇੱਥੋਂ ਰੱਖਿਓ, ਇੱਥੋਂ ਪਾਇਓ ਕਾਟ ਇਸ ਤਰ੍ਹਾਂ, ਨਾਲ ਹੀ ਮੋਢੇ ਦੀ ਕਟਾਈ ਹੋ ਜੂਗੀ ਆਪਣੀ, ਠੀਕ ਹੈ। ਇਸ ਤਰ੍ਹਾਂ ਹੋ ਗਿਆ। ਹੁਣ ਆ ਜਾਓ ਮੋਢੇ ਤੇ, ਚਾਰੇ ਪੱਲੇ ਬੈਕ ਦੀ ਪਾਇਓ ਪਹਿਲਾਂ, ਵਿੱਚੋਂ ਫਿਰ ਪੱਲਾ ਕੱਢ ਕੇ ਫਿਰ ਫਰੰਟ ਦੀ ਪਊਗੀ। ਪੱਲੇ ਇਕੱਠੇ ਵਿਛਾਏ ਵੇ ਨਾ ਚਾਰੇ, ਭੁਲੇਖੇ ਨਾ ਪਹਿਲਾਂ ਨਾ ਪੱਲਿਆਂ ਦੀ ਪਾ ਦਿਓ ਕਾਟ, ਫਿਰ ਤੁਹਾਡੇ ਗੜਬੜੀ ਹੋ ਜੂਗੀ, ਸੈਟਿੰਗ ਨਹੀਂ ਆਊਗੀ। ਹੁਣ ਤੁਸੀਂ ਆ ਜਾਓ ਇੱਥੇ, ਇਹਦੀ ਕਾਟ ਤੇ ਸੈੱਟ ਕਰ ਲਿਓ। ਕੱਪੜਾ ਥੋੜ੍ਹਾ ਜਿਹਾ ਫਿਸਲਦਾ ਨਾ, ਸਿਲਕ ਦਾ ਕਰਕੇ ਨਾ ਕੱਪੜਾ ਫਿਸਲ ਜਾਂਦਾ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ, ਇਸ ਤਰ੍ਹਾਂ ਚੱਕਿਓ ਚਾਰੇ ਪੱਲੇ, ਇਸ ਤਰ੍ਹਾਂ ਕਾਟ ਪਾ ਦਿਓ, ਠੀਕ ਹੈ। ਇਸ ਤਰ੍ਹਾਂ ਕੱਟ ਲਗਾ ਲਿਓ, ਠੀਕ ਹੈ। ਹੁਣ ਵਿੱਚੋਂ ਵੀਰੇ ਆਪਾਂ ਪੱਲਾ ਕੱਢਣਾ, ਆ ਲਓ, ਆ ਬੈਕ ਦਾ ਕੱਢ ਦਿਓ, ਫਰੰਟ ਦਾ ਰੱਖ ਲਓ, ਠੀਕ ਹੈ, ਇਸ ਤਰ੍ਹਾਂ ਫਰੰਟ ਦਾ ਰੱਖ ਲਿਆ। ਫਰੰਟ ਦਾ ਰੱਖਣ ਤੋਂ ਬਾਅਦ ਤੇ ਕੱਟ ਲਗਾ ਦਿਓ, ਕਟਿੰਗ ਫਰੰਟ ਦੀ ਪਾ ਦਿਓ ਪਹਿਲਾਂ। ਇਹਨਾਂ ਦਾ ਜਿਹੜਾ ਸਾਹਮਣਾ ਨਾ ਤੇਰਾਂ ਇੰਚ ਤੇ ਆ, ਤੇ ਤੁਹਾਨੂੰ ਇੰਚੀ ਟੇਪ ਮਾਰ ਕੇ ਦਿਖਾਉਂਗੀ। ਠੀਕ ਹੈ, ਆਪਾਂ ਜਿਹੜੀ ਪਹਿਲਾਂ ਫਰੋਕ ਦਿੱਤੀ ਸੀ ਉਹ 'ਚ ਤੁਹਾਨੂੰ ਸਾਹਮਣੇ ਦਾ ਮਾਰਜਨ ਕੱਢ ਕੇ ਕਟਿੰਗ ਕਾਟ ਪਾ ਕੇ ਦਿਖਾਈ ਆ, ਇਸ ਦੇ ਵਿੱਚ ਆਪਾਂ ਦੂਜੇ ਲੋਟ ਕਾਟ ਪਾ ਕੇ ਦਿਖਾਈ ਆ। ਠੀਕ ਹੈ ਜੀ, ਇਹ ਤੁਸੀਂ ਦੇਖ ਲਿਓ, ਜਿਹੜੀਆਂ ਭੈਣਾਂ ਵੀਡੀਓ ਮੇਰੀ ਗੌਰ ਨਾਲ ਚੈੱਕ ਕਰਦੇ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਕਿੱਥੇ ਕਿਹੜੀ ਚੀਜ਼ ਦਾ ਉਹ ਆ। ਠੀਕ ਹੈ ਜੀ, ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ। ਆ ਲਓ ਜੀ, ਪਲੇਟਾਂ ਦੇ ਇਹ ਦੂਸਰੇ ਪਾਸੇ ਆਪਾਂ ਪਹੁੰਚ ਦੀ ਕੀਤੀ ਆ ਮਾਰਕਿੰਗ। ਆ ਲਓ, ਠੀਕ ਹੈ। ਹੁਣ ਇਹ ਚੱਕਣ ਤੋਂ ਪਹਿਲਾਂ ਕੱਪੜਾ ਇੱਥੇ ਬਰੀਕ ਜਿਹੇ ਕੱਟ ਲਗਾਉਣੇ ਆ ਇਸ ਤਰ੍ਹਾਂ। ਓਕੇ ਜੀ, ਹੁਣ ਖੋਲੋ ਕੱਪੜਾ। ਆ ਲਓ, ਆ ਦੇਖਿਓ ਨੇੜੇ ਕਰਕੇ, ਆ ਤੁਹਾਨੂੰ ਮਾਰਕਿੰਗ ਕੀਤੀ ਦਿਖਦੀ ਹੋਊਗੀ ਆਹ ਵਾਲੀ। ਹੁਣ ਆਪਾਂ ਇਹਨੂੰ ਡਾਰਕ ਕਰ ਦੇਣੀ ਆ ਬਸ। ਠੀਕ ਹੈ, ਇੱਧਰ ਕੱਟ ਲੱਗਿਆ ਦਿਖਦਾ ਹੋਊਗਾ, ਉਹਦੇ ਨਾਲ ਮਿਲਾ ਦਿਓ ਇਸ ਤਰ੍ਹਾਂ। ਇੱਧਰ ਵੀ ਕੱਟ ਲੱਗਿਆ ਦਿਖਦਾ ਹੋਊਗਾ, ਉਹਨੂੰ ਇਸ ਤਰ੍ਹਾਂ ਮਿਲਾ ਦਿਓ। ਠੀਕ ਹੈ ਜੀ, ਇਸ ਤਰ੍ਹਾਂ ਪਊਗੀ ਇਹ। ਠੀਕ ਹੈ, ਹੁਣ ਦੇਖੋ ਤੁਸੀਂ ਸਾਹਮਣਾ ਦੱਸਿਆ ਸੀ ਨਾ ਮੈਂ ਤੇਰਾਂ ਇੰਚ ਆ। ਆ ਲਓ ਜੀ, ਪਲੇਟ ਦੇ ਉੱਤੋਂ ਚੌਦਾਂ, ਪੌਣੇ ਕੁ ਚੌਦਾਂ ਆ ਰਿਹਾ ਨਾ, ਅੱਧੀ ਅੱਧੀ ਇੰਚ ਇੱਧਰ ਦੋਨੇ ਪਾਸੇ ਸੀਨਾ ਚ ਆ ਕੇ ਤੇਰਾਂ ਇੰਚ ਸਾਹਮਣਾ ਤਿਆਰ ਰਹਿ ਜਾਣਾ ਪਰਫੈਕਟ। ਠੀਕ ਹੈ, ਇਹ ਤੁਸੀਂ ਆਪਣੀ ਦੂਜੀ ਜਿਹੜੀ ਆਪਾਂ ਅੰਬਰੇਲਾ ਦੀ ਫਰੋਕ ਦੀ ਕਟਿੰਗ ਦਿੱਤੀ ਹੈ ਨਾ, ਉਹਦੇ 'ਚ ਜਾ ਕੇ ਧਿਆਨ ਨਾਲ ਚੈੱਕ ਕਰਿਓ, ਆਪਾਂ ਉੱਥੇ ਦੱਸਿਆ ਹੋਇਆ ਤੁਹਾਨੂੰ ਇਸ ਚੀਜ਼ ਬਾਰੇ ਵੀ। ਠੀਕ ਹੈ, ਹੁਣ ਆਜੋ ਵੀਰੇ ਇਹਨਾਂ ਦੇ ਬੈਕ ਦੇ ਪੱਲੇ ਤੇ, ਬੈਕ ਦੇ ਪੱਲੇ ਤੇ ਮੋਢ ਦੀ ਗਲੇ ਦੀ ਕਟਾਈ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ। ਠੀਕ ਹੈ ਜੀ, ਤੇ ਔਰ ਇਹਨਾਂ ਦੇ ਪਲੇਟਾਂ ਦੀ ਆਪਾਂ ਮਾਰਕਿੰਗ ਕਰਨੀ ਉਹ ਵੀ ਦੱਸ ਦਿੰਨੇ ਆ। ਲਓ, ਉਸੇ ਤਰ੍ਹਾਂ ਸਵਾ ਦੋ ਤੇ ਲਾਇਓ, ਸਾਢੇ ਛੇ ਤੇ ਲੈਂਥ ਲਾਇਓ, ਬਾਕਸ ਬਣਾਇਓ, ਗਲਾਈ ਪਾਇਓ ਔਰ ਕਟਿੰਗ ਕਰ ਦਿਓ। ਡਨ। ਠੀਕ ਹੈ, ਹੁਣ ਆ ਜਾਓ ਇਹਨਾਂ ਦੀ ਪਲੇਟਾਂ ਦੀ ਮਾਰਕਿੰਗ। ਇਸ ਤਰ੍ਹਾਂ ਉਲਟ ਸਾਈਡ ਕਰਿਓ, ਸੈਂਟਰ 'ਚ ਕੱਟ ਲਗਾਇਓ, ਉਹ 'ਚ ਵੀ ਲਾਉਣ ਵਾਲਾ ਆਪਾਂ ਫਰੰਟ ਪੱਲੇ ਦੇ ਲਾਇਆ ਨਹੀਂ ਸੈਂਟਰ 'ਚ ਕੱਟ। ਫਿਰ ਉਹ ਨਾ ਜਦੋਂ ਆਪਾਂ ਬਾਡੀ ਦੇ ਨਾਲ ਪੱਲੇ ਨੀਚੇ ਵਾਲੇ ਘੇਰਦੇ ਆ ਨਾ, ਵਲ ਪਾਉਣੇ ਜਿੱਥੇ ਉਹ ਜੁਆਇੰਟ ਕਰਦੇ ਉਦੋਂ ਈਜ਼ੀ ਹੋ ਜਾਂਦਾ। ਆ ਲਓ, ਹੁਣ ਇੱਥੇ ਤਿੰਨ ਇੰਚ ਤੇ ਲਾਇਓ ਇਸ ਤਰ੍ਹਾਂ। ਠੀਕ ਹੈ, ਇੱਧਰੋਂ ਲੈਂਥ ਲਾ ਲਿਓ, ਸਾਢੇ ਗਿਆਰਾਂ ਤੇ ਪਾਏ ਆਪਾਂ ਪਲੇਟ। ਲਓ ਜੀ, ਗਿਆਰਾਂ। ਠੀਕ ਹੈ, ਇਸ ਤਰ੍ਹਾਂ ਮਿਲਾ ਦਿਓ। ਇੱਥੋਂ ਵੀ ਨਾਪ ਲਿਓ ਤਿੰਨ ਇੰਚ, ਤਿੰਨ ਆ। ਠੀਕ ਹੈ, ਹੁਣ ਇੱਥੇ ਵੀ ਕੱਟ ਲਗਾ ਦਿਓ।
ਠੀਕ ਹੈ ਜੀ। ਇਹਦੇ ਨਾਲ ਜਦੋਂ ਆਪਾਂ ਬਾਡੀ ਦੇ ਨਾਲ ਪੱਲੇ ਜੁਆਇੰਟ ਕਰਦੇ ਨਾ ਨੀਚੇ ਘੇਰ ਦੇ, ਤਾਂ ਉਦੋਂ ਸੌਖਾ ਹੁੰਦਾ ਜੀ। ਠੀਕ ਹੈ। ਇਸ ਤਰੀਕੇ ਦੇ ਨਾਲ ਤੁਹਾਨੂੰ ਕਟਿੰਗ ਕੋਈ ਨਹੀਂ ਦੱਸੂਗਾ, ਮੈਂ ਬਹੁਤ ਜ਼ਿਆਦਾ ਬਰੀਕੀ ਦੇ ਨਾਲ ਸਮਝਾ ਰਹੀ ਹਾਂ ਤੁਹਾਨੂੰ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਜੇ ਫੇਰ ਵੀ ਕਿਤੋਂ ਨਾ ਸਮਝ ਆਈ ਤਾਂ ਵੀਰੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਆਪਾਂ ਕਮੈਂਟਾਂ ਦੇ ਰਿਪਲਾਈ ਨਾ ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਬਸ ਇਸ ਤਰ੍ਹਾਂ ਹੋ ਗਿਆ ਹੈ, ਦੇਖੋ ਜੀ, ਇਹ ਆਪਣਾ ਬੈਕ ਦਾ ਪੱਲਾ ਹੋ ਗਿਆ ਬਾਡੀ ਦਾ, ਇਹਦੀ ਕਟਿੰਗ ਹੋ ਕੇ ਡਨ ਹੋ ਗਈ। ਤੇ ਆਹ ਆਪਣੀ ਫਰੰਟ ਦੀ ਹੋ ਗਈ। ਫਰੰਟ ਦੇ ਵਿੱਚ ਇੱਕ ਚੀਜ਼ ਆ ਜੀ, ਆ ਕੱਟ ਲਗਾਉਣ ਵਾਲੇ ਰਹਿੰਦੇ ਆ ਵੀ ਤੁਹਾਨੂੰ ਮੈਂ ਲਗਾ ਕੇ ਦਿਖਾ ਦਿੰਦੀ ਹਾਂ ਕਿਸ ਤਰ੍ਹਾਂ। ਤੇ ਜੋ ਵੀ ਇਹਨਾਂ ਦੀ ਮੈਂ ਡਿਜ਼ਾਈਨਿੰਗ ਕੀਤੀ ਉਹ ਵੀਰੇ ਵੀਡੀਓ ਵੀਡੀਓ ਆਪਾਂ ਤੁਹਾਨੂੰ ਅੱਗੇ ਦੇਵਾਂਗੇ, ਠੀਕ ਹੈ ਜੀ, ਕਿਉਂਕਿ ਇੱਕ ਵੀਡੀਓ ਦੇ ਵਿੱਚ ਨਾ ਵੀਡੀਓ ਲੰਬੀ ਬਹੁਤ ਜ਼ਿਆਦਾ ਹੋ ਜਾਂਦੀ ਆ, ਤਾਂ ਉਹ ਆਪਾਂ ਨਹੀਂ ਦੇ ਸਕਦੇ ਇਸ ਤਰ੍ਹਾਂ, ਠੀਕ ਹੈ ਜੀ। ਆ ਲਓ, ਇਸ ਤਰ੍ਹਾਂ ਇੱਥੇ ਕੱਟ ਲਗਾ ਲਓ, ਇਹ ਤੁਹਾਨੂੰ ਸਿਲਾਈ ਵੇਲੇ ਸਟਿਚਿੰਗ ਜਦੋਂ ਆਪਾਂ ਕਰਨੇ ਹੋਏ ਉਦੋਂ ਸੌਖਾ ਰਹੂਗਾ। ਆ ਲਓ ਜੀ, ਠੀਕ ਹੈ, ਮਾਰਕਿੰਗ ਕੀਤੀ ਦਿਸਦੀ ਹੋਊਗੀ। ਆ ਲਓ ਜੀ, ਆ ਦੇਖੋ, ਇੰਨਾ ਫਰਕ ਪੈਂਦਾ ਫਰੰਟ ਦੀ ਕਾਟ ਦਾ ਔਰ ਬੈਕ ਦੀ ਕਾਟ ਦਾ, ਇਹ ਚੈੱਕ ਕਰ ਲਓ ਧਿਆਨ ਨਾਲ ਤੁਸੀਂ। ਦੇਖੋ, ਇਹ ਆ ਫਰੰਟ ਆ, ਆ ਬੈਕ ਆ। ਤੁਹਾਨੂੰ ਮੈਂ ਉਲਟ ਸਾਈਡ ਨਾਲ ਦਿਖਾਵਾਂ, ਕੈਮਰੇ ਦੇ ਵਿੱਚ ਨਹੀਂ ਆਉਂਦਾ ਹੁਣ। ਆਪਾਂ ਉਲਟ ਪੱਲਾ ਵਿਛਾ ਲੈਂਦੇ ਹਾਂ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਵਿਛਾ ਲਿਆ ਨਾ, ਦੇਖਿਓ, ਚੈੱਕ ਕਰਿਓ। ਪਰਫੈਕਟ ਕਟਿੰਗ ਇਸ ਤਰ੍ਹਾਂ ਕੱਟਿਆ ਕਰੋ ਵੀਰੇ, ਠੀਕ ਆ, ਫਿਰ ਫਿਟਿੰਗ ਸਹੀ ਆਊਗੀ ਔਰ ਇੱਕ ਵਾਰੀ ਹੀ ਫੋਨ 'ਚ ਫਿਟਿੰਗ ਦਾ ਆਪਾਂ ਨੂੰ ਪਤਾ ਲੱਗ ਜੂਗਾ, ਠੀਕ ਹੈ ਜੀ। ਫਿਰ ਤੁਸੀਂ ਬਾਹਲੇ ਝੰਜਟਾਂ 'ਚ ਨਹੀਂ ਪਾਉਂਗੇ, ਠੀਕ ਹੈ ਜੀ। ਇਸ ਤਰ੍ਹਾਂ ਕਟਿੰਗ ਕਰ ਲਿਆ ਕਰੋਗੇ। ਆਹ ਦੇਖੋ, ਆਹ ਦੇਖੋ, ਇੱਥੇ ਹੁਣ ਬਸ ਇਹਨਾਂ ਦਾ ਗਲੇ ਦੀ ਇੱਥੇ ਬਣ ਕੇ ਗਲਾ ਤਿਆਰ ਹੋ ਜਾਣਾ ਇਸ ਤਰ੍ਹਾਂ। ਜੋ ਡਿਜ਼ਾਈਨਿੰਗ ਕਰਨੀ ਹੋਈ ਮੈਂ ਤੁਹਾਨੂੰ ਅੱਗੇ ਦੱਸੂਗੀ, ਠੀਕ ਹੈ। ਆ ਇਹਨਾਂ ਦੇ ਬੈਕ ਦਾ ਪੱਲਾ ਹੋ ਗਿਆ, ਫਰੰਟ ਦਾ ਪੱਲਾ ਹੋ ਗਿਆ, ਠੀਕ ਹੈ ਜੀ। ਜੇ ਵੀਰੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਜੀ, ਧੰਨਵਾਦ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।